ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਤੁਹਾਡਾ ਅੱਜ ਦੇ ਵੀਡੀਓ ਵਲੌਗ ਦੇ ਵਿੱਚ। ਅੱਜ ਸਵੇਰ ਦਾ ਮੌਸਮ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਵਾ। ਸੈਰ ਤੇ ਨਿਕਲੇ ਸੀਗੇ ਤੇ ਕਿਹਾ ਸੋਚਿਆ ਤੇ ਚਲੋ ਤੁਹਾਨੂੰ ਵੀ ਦਿਖਾਉਂਦੇ ਆਲਾ ਦੁਆਲਾ ਸਵੇਰ ਦਾ ਮਾਹੌਲ ਤੇ ਇੱਥੋਂ ਦੀ ਬਨਸਪਤੀ canada ਦੀ, British Columbia. ਇੱਥੋਂ ਦਾ ਮੌਸਮ ਦੇਖੋ, ਬਹੁਤ ਵਧੀਆ ਠੰਡਾ ਮੌਸਮ ਆ। ਸਵੇਰ ਦੇ 6 ਵੱਜ ਚੁੱਕੇ ਨੇ। ਤੁਹਾਨੂੰ ਦਿਖਾਉਂਦੇ ਹਾਂ, ਦੇਖੋ ਕਿੰਨੀ ਸੋਹਣੀ ਬਨਸਪਤੀ ਆ ਤੇ ਮਾਹੌਲ ਬਹੁਤ ਹੀ ਵਧੀਆ, ਮੌਸਮ ਵੀ ਬਹੁਤ ਵਧੀਆ ਵਾ। ਚਲੋ ਤੁਹਾਨੂੰ ਫਿਰ ਸੈਰ ਕਰਾਉਂਦੇ ਆ ਨਾਲ ਦੀ ਨਾਲ, ਦੇਖਿਓ ਕਿੱਦਾਂ ਦਾ ਸਭ ਕੁਛ। ਵੀਡੀਓ ਨੂੰ ਐਂਡ ਤੱਕ ਦੇਖੋ, ਪੂਰਾ ਦੇਖਿਓ, ਇੰਜੋਏ ਕਰਿਓ। ਕਿੰਨੇ ਸੋਹਣੇ ਫੁੱਲ ਲੱਗੇ ਹੋਏ ਦੇਖੋ, ਕਿੰਨਾ ਵੱਡਾ ਪੇੜ ਆ ਤੇ ਫੁੱਲ ਵੀ ਬਹੁਤ ਸੋਹਣੇ ਸੋਹਣੇ ਲੱਗੇ ਹੋਏ। ਆਹ ਬਲੈਕਬੇਰੀ ਦੀ ਬੇਲ ਆ। ਆਉਣ ਵਾਲਾ ਅੱਗੇ ਅੱਗੇ ਮੌਸਮ ਸਾਰਾ ਬਹੁਤ ਹੀ ਵਧੀਆ ਹੁੰਦਾ ਵਾ, ਫੁੱਲਾਂ ਵਾਲਾ, ਸੁਹਾਵਣਾ, ਸੁੰਦਰ ਸੁਨੱਖਾ ਮੌਸਮ ਹੁੰਦਾ। ਆਹ ਪਾਣੀ ਵਾਲੇ ਪੈਪ ਨੇ। ਹਰਿਆਲੀ ਦੀ ਤਾਂ ਕੁਛ ਗੱਲ ਹੀ ਨਾ ਪੁੱਛੋ, ਇੰਨੀ ਸੋਹਣੀ ਹਰਿਆਲੀ ਆ, ਚਾਰੇ ਪਾਸੇ ਜੰਗਲ ਹੀ ਜੰਗਲ, ਬਹੁਤ ਹੀ ਲੁਭਾਵਣਾ। ਇਹ ਘਰਾਂ ਦੇ ਬਾਹਰ ਹਰਿਆਲੀ ਦੇਖੋ ਕਿੰਨੀ ਹੈ ਤੇ ਬਹੁਤ ਸ਼ੌਂਕ ਰੱਖਦੇ ਲੋਕ ਫੁੱਲ ਬੂਟੇ ਲਾਉਣ ਦਾ। ਆ ਗਿਆ, ਇੱਥੇ ਬਰਗਰ ਵਗੈਰਾ ਮਿਲਦੇ ਨੇ, ਕੌਫੀ ਮਿਲਦੀ ਆ ਤੇ ਸਵੇਰੇ ਸਾਰੇ ਲੋਕ ਕੰਮਾਂ ਕਾਰਾਂ ਤੇ ਜਾ ਰਹੇ ਨੇ। Cold brew coffee is here. ਉਹ ਸਾਹਮਣੇ ਟਿਮ ਹਾਰਟਨ ਤੇ ਹੋਰ ਮਠਿਆਈਆਂ ਵਗੈਰਾ ਦੀਆਂ ਆ ਗਈਆਂ ਸ਼ਾਪ ਚ, ਸਬਵੇ ਹੈਗਾ। ਇੱਥੇ ਬਿਜਲੀ ਦੇ ਖੰਭੇ ਲੱਕੜ ਦੇ ਹੁੰਦੇ ਆ, ਦੇਖ ਲਓ। ਆਹ ਸਾਹਮਣੇ ਬਿਜਲੀ ਦਾ ਖੰਭਾ ਵਾ ਲੱਕੜ ਦਾ। ਇੱਥੇ ਸਿਉਂਕ ਵੀ ਸਿਆਣੀ ਆ, ਸ਼ਾਇਦ ਲੋਹਾ ਹੀ ਖਾਂਦੀ ਹੋਊਗੀ, ਉਹ ਲੱਕੜ ਨਹੀਂ ਖਾਂਦੀ ਹੈਗੀ। ਡਸਟਬਿਨ ਕੱਢ ਕੱਢ ਕੇ ਰੱਖ ਦਿੰਦੇ ਘਰਾਂ ਤੋਂ ਬਾਹਰ, ਗੱਡੀਆਂ ਆਉਂਦੀਆਂ ਨੇ, ਚੱਕ ਕੇ ਲੈ ਜਾਂਦੀਆਂ ਨੇ ਬਿਨਾਂ ਹੱਥ ਲਾਏ ਤੋਂ ਹੀ, ਚੱਕ ਕੇ ਮਸ਼ੀਨਾਂ ਜਿਹੀਆਂ ਨਾਲ ਵਿੱਚ ਪਾ ਲੈਂਦੀਆਂ ਨੇ ਟਰੱਕ 'ਚ ਕੂੜਾ ਕਰਕਟ। ਮੌਸਮ ਵੀ ਬਹੁਤ ਸੋਹਣਾ, ਦੇਸ਼ ਵੀ ਬਹੁਤ ਸੋਹਣਾ, ਆਪਣਾ ਦੇਸ਼ ਵੀ ਬਹੁਤ ਸੋਹਣਾ, ਆਪਣਾ India, Punjab ਬਹੁਤ ਸੋਹਣਾ, ਬਹੁਤ ਹੀ ਸੋਹਣਾ। ਘਰ ਦੇਖ ਲਓ, ਬਹੁਤ ਹੀ ਸੋਹਣੇ ਸੋਹਣੇ ਆ। ਆਪਣੇ ਦੇਸ਼ ਵੀ ਬਹੁਤ ਸੋਹਣੇ ਘਰ ਆ।
ਇੱਥੇ canada ਦੇ ਵਿੱਚ ਮੌਸਮ ਤਾਂ ਬਹੁਤ ਵਧੀਆ ਹੁੰਦਾ। ਅਪ੍ਰੈਲ ਮਈ ਆਉਣ ਵਾਲਾ ਜਿੰਨਾ ਵੀ ਸਮਾਂ ਹਰਿਆਲੀ ਹਰਿਆਲੀ ਚਾਰੇ ਪਾਸੇ, ਬਹੁਤ ਖੂਬਸੂਰਤੀ ਹੁੰਦੀ ਹੈ। ਘਰਾਂ ਦੇ ਬਾਹਰ ਕੋਈ ਇਨਸਾਨ ਨਹੀਂ ਦਿਸਦੇ, ਬਸ ਬਨਸਪਤੀ ਹੁੰਦੀ ਹੈ, ਫੁੱਲ ਬੂਟੇ ਹੁੰਦੇ ਨੇ। ਬਹੁਤ ਵਧੀਆ ਵਧੀਆ ਨਜ਼ਾਰਾ ਹੁੰਦਾ। ਕੁਦਰਤ ਪੂਰੀ ਮਿਹਰਬਾਨ ਆ ਤੇ ਫਲਾਂ ਨਾਲ ਦਰਖਤ ਲੱਦੇ ਜਾਂਦੇ ਨੇ। ਆਪਣੇ ਤਾਂ ਸੇਬ ਇੰਨੇ ਮਹਿੰਗੇ ਮਿਲਦੇ, ਇੱਥੇ ਰੁਲਦੇ ਹੁੰਦੇ ਨੇ, ਕੋਈ ਪੁੱਛਦਾ ਨਹੀਂ ਹੈਗਾ, ਝੜ ਝੜ ਡਿੱਗੀ ਜਾਂਦੇ ਨੇ। ਜਿੰਨੀ ਕੁ ਲੋੜ ਹੁੰਦੀ ਹੈ ਲੋਕ ਖਾ ਲੈਂਦੇ ਨੇ, ਬਾਕੀ ਬਸ ਵੇਸਟ ਜਾਂਦੇ ਨੇ। ਦੇਖੋ ਕਿੰਨੇ ਸੋਹਣੇ ਦਰਖਤ ਨੇ, ਹੁੰਦੇ ਤਾਂ ਆਪਣੇ ਵੀ ਆ, ਪਰ ਗੱਲ ਇੱਥੇ ਕੁਛ ਐਂਡ ਹੀ ਆ, ਘੈਂਟ ਵਾਲੀ ਆ, ਘੈਂਟ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਸੇਬਾਂ ਦਾ ਦਰਖਤ ਦਿਖਾਉਂਦੀ ਹਾਂ ਨਾ, ਫੁੱਲ ਲੱਗੇ ਹੋਏ ਆ, ਅੱਗੇ ਚੱਲ ਕੇ ਦਿਖਾਉਂਦੀ ਹਾਂ ਮੈਂ। ਸਫੇਦ ਫੁੱਲ ਲੱਗੇ ਹੋਏ ਨੇ। ਆਹ ਜੀ ਸੇਬਾਂ ਦਾ ਪੇੜ ਆ, ਦੇਖ ਲਓ ਤੁਸੀਂ।